ਕੱਲ੍ਹ ਦਾ ਮੈਚ ਬੜਾ ਕਲੋਜ਼ ਮੈਚ ਰਿਹਾ, ਜਿੱਦਾਂ ਦਾ ਇੱਕ ਸੈਮੀਫਾਈਨਲ ਮੈਚ ਹੋਣਾ ਚਾਹੀਦਾ ਉੱਦਾਂ ਦਾ ਮੈਚ ਹੋਇਆ ਔਰ ਬਹੁਤ ਕਲੋਜ਼ ਮੈਚ ਸੀ। ਕੁਛ ਚਾਂਸ ਜਿਹੜੇ ਅਸੀਂ ਮਿਸ ਕੀਤੇ। ਕੱਲ੍ਹ ਦਾ ਜਿਹੜਾ ਮੈਚ ਹੈ ਬ੍ਰੌਂਜ਼ ਮੈਡਲ ਮੈਚ, ਮੇਰੇ ਕੈਲਕੂਲੇਸ਼ਨ ਹਿਸਾਬ ਨਾਲ ਵਨ ਸਾਈਡਡ ਅਸੀਂ ਜਿੱਤੇ।
ਸਰਜੇਸ਼ ਦਾ
ਤਾਂ ਮੈਂ ਮੁਬਾਰਕਾਂ ਦੇਣਾ ਸ਼੍ਰੀਜੇਸ਼ ਨੂੰ ਉਹਦੀ ਪਰਫਾਰਮੈਂਸ ਕਰਕੇ ਹਜੇ ਤੱਕ ਜਿੰਨੀ ਵੀ ਥਰੂ ਆਊਟ ਉਹਦਾ ਕੈਰੀਅਰ ਸੀ। ਔਰ ਸਭ ਤੋਂ ਵੱਡੀ ਜਿਹੜੀ ਸ਼ਲਾਘਾਯੋਗ ਇਹ ਹੈ ਕਿ ਉਹਨੇ ਪਹਿਲਾ ਪਲੇਅਰ ਹੋਊਗਾ ਹਾਕੀ ਦੇ ਵਿੱਚ ਜਿਹਨੂੰ ਰਿਟਾਇਰਮੈਂਟ ਜਿਹਨੇ ਅਨਾਉਂਸ ਕੀਤੀ, ਜਿਹੜਾ ਰਿਟਾਇਰਮੈਂਟ ਲੈ ਰਿਹਾ, ਅਦਰਵਾਈਜ਼ ਐਕਸੀਡੈਂਟ ਹੀ ਹੁੰਦਾ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਇਸ ਵਾਰ ਓਲੰਪਿਕ ਦੇ ਵਿੱਚ ਇੰਡੀਅਨ ਹਾਕੀ ਨੇ ਪ੍ਰਦਰਸ਼ਨ ਕੀਤਾ ਤੇ ਤੁਸੀਂ ਵੀ ਸਾਬਕਾ ਕਪਤਾਨ ਹੋ ਇੰਡੀਅਨ ਹਾਕੀ ਦੇ?
ਬਹੁਤ ਵਧੀਆ ਪਰਫਾਰਮੈਂਸ ਰਹੀ ਪਹਿਲੇ ਮੈਚ ਤੋਂ ਹੀ ਲੈ ਕੇ। ਪਹਿਲਾ ਮੈਚ ਨਿਊਜ਼ੀਲੈਂਡ ਨਾਲ ਸੀ, ਅਸੀਂ ਜਿਹੜਾ ਜਿੱਤਿਆ, ਕਿਉਂਕਿ ਪੂਲ ਦਾ ਪਹਿਲਾ ਮੈਚ ਬੜਾ ਜਿੱਤਣਾ ਜ਼ਰੂਰੀ ਹੁੰਦਾ। ਔਰ ਲਾਸਟ ਮੈਚ ਆਸਟ੍ਰੇਲੀਆ ਨਾਲ ਸੀ ਪੂਲ ਦਾ, ਉਹ ਵੀ ਅਸੀਂ ਜਿੱਤ ਕੇ ਕੁਆਟਰ ਫਾਈਨਲ ਦੇ ਵਿੱਚ ਕੁਆਲੀਫਾਈ ਕੀਤਾ। ਕੁਆਟਰ ਫਾਈਨਲ ਮੈਚ ਜਿਹੜਾ ਸੀ ਬਹੁਤ ਵਧੀਆ ਖੇਡੇ, ਕਿਉਂਕਿ ਸਾਡੇ ਇੱਕ ਪਲੇਅਰ ਨੂੰ, ਰੋਹਿਤ ਨੂੰ ਰੈੱਡ ਕਾਰਡ ਹੋ ਗਿਆ ਸੀ ਪਹਿਲੇ ਕੁਆਟਰ 'ਚ ਹੀ। ਉਸ ਤੋਂ ਬਾਅਦ ਜਿਹੜੇ ਬਾਕੀ ਚਾਰ ਤਿੰਨ ਕੁਆਟਰ ਨੇ ਉਹ ਵੀ ਅਸੀਂ ਦਸ ਪਲੇਅਰਾਂ ਨਾਲ ਖੇਡੇ। ਔਰ ਮੈਂ ਤਾਂ ਇਹ ਵੀ ਸਮਝਦਾ ਹਾਂ ਕਿ ਔਨ ਨੰਬਰ ਅਸੀਂ ਦਸ ਪਲੇਅਰ ਸੀ, ਪਰ ਸ਼੍ਰੀਜੇਸ਼ ਨੇ ਜਿੱਦਾਂ ਦਾ ਰੋਲ ਪਲੇ ਕੀਤਾ, ਅਸੀਂ ਗਿਆਰਾਂ ਦੇ ਗਿਆਰਾਂ ਸੀ ਔਰ ਟਾਈ ਪੈਨਲਟੀ ਸ਼ੂਟ ਆਊਟ 'ਤੇ ਅਸੀਂ ਉਹ ਮੈਚ ਜਿੱਤਿਆ। ਕੱਲ੍ਹ ਦਾ ਮੈਚ ਬੜਾ ਕਲੋਜ਼ ਮੈਚ ਰਿਹਾ, ਜਿੱਦਾਂ ਦਾ ਇੱਕ ਸੈਮੀਫਾਈਨਲ ਮੈਚ ਹੋਣਾ ਚਾਹੀਦਾ ਉੱਦਾਂ ਦਾ ਮੈਚ ਹੋਇਆ ਔਰ ਬਹੁਤ ਕਲੋਜ਼ ਮੈਚ ਸੀ। ਕੁਛ ਚਾਂਸ ਜਿਹੜੇ ਅਸੀਂ ਮਿਸ ਕੀਤੇ, ਜਿਹੜੇ ਕੁਛ ਹਾਫ ਚਾਂਸ ਸੀ ਉਹ ਕਨਵਰਟ ਹੋ ਗਏ ਜਰਮਨੀ ਦੇ, ਇਸ ਕਰਕੇ ਜਿਹੜਾ ਰਿਜ਼ਲਟ ਕੱਲ੍ਹ ਦਾ ਥ੍ਰੀ ਟੂ ਰਿਹਾ। ਪਰ ਅਗਲਾ ਮੈਚ ਜਿਹੜਾ ਸਾਡਾ ਸਪੇਨ ਨਾਲ ਆ, ਸਪੇਨ ਜਿਹੜੀ ਹੈ ਬਿਲਕੁਲ ਆਪਣੇ ਪੂਲ 'ਚੋਂ ਚੌਥੇ ਨੰਬਰ 'ਤੇ ਕੁਆਲੀਫਾਈ ਕੀਤੀ ਹੈ, ਉਹ ਜ਼ਿਆਦਾ ਵਧੀਆ ਪਰਫਾਰਮੈਂਸ ਉਹਦੀ ਟੂਰਨਾਮੈਂਟ ਦੇ ਵਿੱਚ ਨਹੀਂ ਰਹੀ, ਪਰ ਸਾਡੀ ਜਿਹੜੀ ਪਰਫਾਰਮੈਂਸ ਆ ਉਹ ਬਹੁਤ ਵਧੀਆ ਰਹੀ ਔਰ ਮੈਨੂੰ ਲੱਗਦਾ ਕਿ ਟੋਕੀਓ ਓਲੰਪਿਕ ਦਾ ਜਿਹੜਾ ਮੈਡਲ ਆ, ਬ੍ਰੌਂਜ਼ ਮੈਡਲ, ਉਹ ਅਸੀਂ ਓਲੰਪਿਕ ਦੇ ਵਿੱਚ ਰਿਪੀਟ ਕਰਾਂਗੇ।
ਸਰ, ਫਿਰ ਵੀ ਕਿਤੇ ਨਾ ਕਿਤੇ ਇਹ ਲੱਗਦਾ ਵੀ ਜਿਹੜਾ ਖਿਡਾਰੀ ਜਿਸ ਤਰ੍ਹਾਂ ਕਿ ਕੱਲ੍ਹ ਸੈਮੀਫਾਈਨਲ ਸੀ, ਉਹਦੇ ਵਿੱਚ ਵੀ ਖਿਡਾਰੀਆਂ ਨੂੰ ਆਪਣੀ ਜਿਹੜੀ ਕਿ ਸੰਤੁਲਨ ਬਣਾ ਕੇ ਰੱਖਣਾ ਚਾਹੀਦਾ, ਪਰ ਜੇਕਰ ਦੇਖਿਆ ਜਾਵੇ ਹੁਣ ਬ੍ਰੌਂਜ਼ ਮੈਡਲ ਦੇ ਲਈ ਮੁਕਾਬਲਾ ਤੇ ਉਹਦੇ ਵਿੱਚ ਖਿਡਾਰੀ ਕਿੱਦਾਂ ਦਾ ਪ੍ਰਦਰਸ਼ਨ ਕਰ ਸਕਦਾ?
ਦੇਖੋ, ਫਿਜ਼ੀਕਲੀ ਵੀ ਅਸੀਂ ਫਿੱਟ ਹਾਂ, ਮੈਂਟਲੀ ਵੀ ਅਸੀਂ ਬਹੁਤ ਜ਼ਿਆਦਾ ਦੱਸਿਆ ਕਿ ਅਸੀਂ ਕਿ ਬਹੁਤ ਜ਼ਿਆਦਾ ਫਿੱਟ ਹਾਂ। ਸਪੈਸ਼ਲੀ ਜੇ ਕੱਲ੍ਹ ਦੇ ਮੈਚ ਦੀ ਗੱਲ ਕੀਤੀ, ਲਾਸਟ ਸੈਕਿੰਡ ਤੱਕ ਅਸੀਂ ਲਾਸਟ ਸ਼ਾਟ ਜਿਹੜਾ ਗੋਲ ਦੇ ਉੱਤੇ ਇੰਡੀਆ ਨੇ ਲਿਆ ਔਰ ਇਹ ਡੇਢ ਸੈਕਿੰਡ ਰਹਿੰਦਾ ਸੀ ਜਦੋਂ ਅਸੀਂ ਸ਼ਾਟ ਲਿਆ। ਜੇ ਉਹ ਗੋਲ ਹੋ ਜਾਂਦਾ, ਗੋਲਕੀਪਰ ਥੱਲੇ ਸੀ, ਜੇ ਜ਼ਿਆਦਾ ਮੈਨੂੰ ਲੱਗਦਾ ਵੱਧ ਤੋਂ ਵੱਧ ਅੱਧਾ ਫੁੱਟ ਸ਼ਾਇਦ ਬਾਹਰ ਹੋਣੀ ਹੈ, ਪੋਲ ਦੇ ਉੱਤੋਂ ਚੱਲ ਗਈ ਬਾਲ। ਮੈਨੂੰ ਜੇ ਅੰਦਰ ਹੁੰਦਾ ਤਾਂ ਅੱਜ ਅਸੀਂ ਫਾਈਨਲ 'ਚ ਖੇਡਦੇ ਅਤੇ ਮੈਡਲ ਸਾਡਾ ਪੱਕਾ ਹੁੰਦਾ। ਕੋਈ ਗੱਲ ਨਹੀਂ, ਏਡੀ ਕੋਈ ਇੰਨੀ ਮਾੜੀ ਸਾਡੀ ਪਰਫਾਰਮੈਂਸ ਰਹੀ ਨਹੀਂ ਕਿਸੇ ਵੀ ਮੈਚ। ਕੱਲ੍ਹ ਦਾ ਜਿਹੜਾ ਮੈਚ ਹੈ ਬ੍ਰੌਂਜ਼ ਮੈਡਲ ਮੈਚ, ਮੇਰੇ ਕੈਲਕੂਲੇਸ਼ਨ ਹਿਸਾਬ ਨਾਲ ਵਨ ਸਾਈਡਡ ਅਸੀਂ ਜਿੱਤਾਂਗੇ।
ਸਰਜੇਸ਼ ਦਾ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਸਰਜੇਸ਼ ਨੇ ਐਲਾਨ ਕਰਤਾ ਸੀ ਕਿ ਉਹ ਹੁਣ ਰਿਟਾਇਰਮੈਂਟ 'ਤੇ ਜਾ ਰਹੇ ਨੇ ਤੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਉਹਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ?
ਦੇਖੋ, ਸ਼੍ਰੀਜੇਸ਼ ਦੀ ਪਰਫਾਰਮੈਂਸ ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਆ ਗਿਆ, ਬਹੁਤ ਵਧੀਆ। ਹਰ ਇਕੱਲੇ ਇਕੱਲੇ ਮੈਚ ਦੇ ਇਕੱਲੇ ਇਕੱਲੇ ਜਿਹੜਾ ਵੀ ਅਟੈਕ ਉੱਤੇ ਹੋਇਆ, ਇੱਕ ਕੰਧ ਵਾਂਗੂ ਬਣ ਕੇ ਹਮੇਸ਼ਾ ਗੋਲ ਦੇ ਅੱਗੇ ਖੜਾ ਰਿਹਾ ਔਰ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ। ਬਹੁਤ ਵਧੀਆ ਡਿਸੀਜਨ ਉਹਦਾ। ਮੈਂ ਮੁਬਾਰਕਾਂ ਦੇਣਾ ਸ਼੍ਰੀਜੇਸ਼ ਨੂੰ ਉਹਦੀ ਪਰਫਾਰਮੈਂਸ ਕਰਕੇ ਹਜੇ ਤੱਕ ਜਿੰਨੀ ਵੀ ਥਰੂ ਆਊਟ ਉਹਦਾ ਕੈਰੀਅਰ ਸੀ। ਔਰ ਸਭ ਤੋਂ ਵੱਡੀ ਜਿਹੜੀ ਸ਼ਲਾਘਾਯੋਗ ਇਹ ਹੈ ਕਿ ਉਹਨੇ ਪਹਿਲਾ ਪਲੇਅਰ ਹੋਊਗਾ ਹਾਕੀ ਦੇ ਵਿੱਚ ਜਿਹਨੂੰ ਰਿਟਾਇਰਮੈਂਟ ਜਿਹਨੇ ਅਨਾਉਂਸ ਕੀਤੀ, ਜਿਹੜਾ ਰਿਟਾਇਰਮੈਂਟ ਲੈ ਰਿਹਾ। ਅਦਰਵਾਈਜ਼ ਐਕਸੀਡੈਂਟ ਹੀ ਹੁੰਦਾ ਹਾਕੀ ਦੇ ਵਿੱਚ ਵੀ ਅਨਟਾਈਮਲੀ ਜਿਹੜਾ ਪਲੇਅਰ ਨੂੰ ਐਗਜ਼ਿਟ ਜਿਹੜਾ ਡੋਰ ਦਿਖਾਇਆ ਜਾਂਦਾ।
ਕਿਉਂਕਿ ਫਿਟਨੈਸ ਦਾ ਕਈ ਵਾਰੀ ਕਾਫੀ ਵੱਡਾ ਸਵਾਲ ਹੁੰਦਾ, ਕਿਉਂਕਿ ਇੱਕ ਜਿਹੜਾ ਗੋਲਕੀਪਰ ਹੁੰਦਾ ਉਸ ਲਈ ਸਭ ਤੋਂ ਵੱ- ਵੱਡੀ ਗੱਲ ਫਿਟਨੈਸ ਹੀ ਹੁੰਦੀ ਹੈ।
ਸਭ ਪਲੇਅਰਾਂ ਵਾਸਤੇ ਫਿਟਨੈਸ ਦੀ ਗੱਲ ਆ। ਸ਼੍ਰੀਜੇਸ਼ ਨੇ ਇਸ ਉਮਰ ਦੇ ਵਿੱਚ ਜਿਹੜੀ ਆ ਇੰਨੀ ਵਧੀਆ ਫਿਟਨੈਸ ਜਿਹੜੀ ਹਮੇਸ਼ਾ ਹੀ ਬਰਕਰਾਰ ਰੱਖੀ ਆ, ਕਿਉਂਕਿ ਹਮੇਸ਼ਾ ਹੀ ਉਹਨੂੰ ਉਹਨੇ ਟੀਮ ਵਾਸਤੇ ਖੇਡਿਆ, ਟੀਮ ਦੇ ਇੱਕ ਜਿਹੜਾ ਬਾਰ੍ਹਵਾਂ ਪਲੇਅਰ ਆ, ਬਾਰ੍ਹਵੇਂ ਪਲੇਅਰ ਵਾਸਤੇ ਇੱਕ ਤਰ੍ਹਾਂ ਖੇਡਦਾ ਰਿਹਾ।
ਇੰਗਲੈਂਡ ਦੇ ਮੈਚ ਨੂੰ ਸਰ ਇੰਗਲੈਂਡ ਦੇ ਮੈਚ ਨੂੰ ਸਰ ਕਿਸ ਤਰ੍ਹਾਂ ਦੇਖਦੇ ਹੋ? ਕਿ ਸਰਜੇਸ਼ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਜਿਸ ਤਰ੍ਹਾਂ ਇੰਗਲੈਂਡ ਨੂੰ ਕਿਤੇ ਉਹ ਰਾਹ ਹੀ ਨਹੀਂ ਸੀ ਦੇ ਰਿਹਾ ਗੋਲ ਅ, ਕਰਨ ਵਾਸਤੇ।
ਨਹੀਂ, ਇੰਗਲੈਂਡ ਨੂੰ ਤਾਂ ਸਾਰੇ ਦਾ ਸਾਰਾ ਸ਼੍ਰੀਜੇਸ਼ ਨੇ ਹੀ ਰੋਕਿਆ ਜੀ। ਬਹੁਤ ਜ਼ਿਆਦਾ ਉਹਦੇ ਜਿਹੜੇ ਪੈਂਟੀ ਪੈਨੀਟ੍ਰੇਸ਼ਨ ਸੀ, ਗੋਲ ਤੇ ਸ਼ੂਟ ਆਊਟ ਸੀ ਇੰਗਲੈਂਡ ਦੇ, ਗ੍ਰੇਟ ਬ੍ਰਿਟੇਨ ਦੇ, ਉਹ ਸਾਰੇ ਦੇ ਸਾਰੇ ਜਿਹੜੇ ਆ ਸ਼੍ਰੀਜੇਸ਼ ਵੱਲੋਂ ਹੀ ਸੇਵ ਕੀਤੇ ਗਏ। ਉਸ ਤੋਂ ਬਾਅਦ ਪਲੈਂਟੀ ਸ਼ੂਟ ਆਊਟ ਆ ਜਿਹੜੇ ਦੋ ਲਗਾਤਾਰ ਉਹਨੇ ਰੋਕੇ, ਉਹਦੇ ਤੇ ਜਿੱਤ ਮਿਲ ਗਈ ਸਾਨੂੰ।
ਅ, ਵਿਨੇਸ਼ ਫੋਗਾਟ ਅਨਫੋਰਚੂਨਟਲੀ ਜਿਹੜਾ ਕਿ ਕੱਲ੍ਹ ਇੱਕ ਮੈਚ ਤੋਂ ਪਹਿਲਾਂ ਹੀ ਉਹਨਾਂ ਨੂੰ ਕਹਿ ਦਿੱਤਾ ਗਿਆ ਅੱਜ ਵੀ ਉਹ ਨਹੀਂ ਖੇਡ ਸਕਦੇ।
ਆ ਦੇਖੋ, ਅੱਜ ਅਸੀਂ ਸਾਰੇ ਵੇਟ ਕਰ ਰਹੇ ਹਾਂ, ਪੂਰੀ ਇੰਡੀਆ ਜਿਹੜੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦਾ ਦੇਸ਼ ਹੈ, ਸਾਰਾ ਵੇਟ ਕਰ ਰਿਹਾ ਕਿ ਅੱਜ ਜਿਹੜਾ ਗੋਲਡ ਮੈਡਲ ਆਊਗਾ ਵਿਨੇਸ਼ ਫੋਗਾਟ ਲੈ ਕੇ ਆਊਗੀ। ਪਰ ਅਨਫੋਰਚੂਨੇਟਲੀ ਉਹਨਾਂ ਨੂੰ ਫਾਈਨਲ ਤੋਂ ਪਹਿਲਾਂ ਜਿਹੜਾ ਡਿਸਕੁਆਲੀਫਾਈ ਕੀਤਾ ਜਾ ਰਿਹਾ ਔਰ ਕੋ ਮੈਨੂੰ ਲੱਗਦਾ ਕੁਛ ਗ੍ਰਾਮ ਜਿਹੜਾ ਵੇਟ ਕਰਕੇ ਕੀਤਾ ਜਾ ਰਿਹਾ। ਇਹ 'ਚ ਕੁਛ ਨਾ ਕੁਛ ਤਾਂ ਪ੍ਰੋਵੀਜ਼ਨ ਹੋਊਗਾ ਕਿ ਅਪੀਲ ਕੀਤੀ ਜਾਵੇ ਕਿ ਉਹ ਫਾਈਨਲ ਖੇਡ ਸਕੇ। ਅਸੀਂ ਉਮੀਦ ਕਰਦੇ ਹਾਂ ਹਜੇ ਵੀ ਕੋਈ ਨਾ ਕੋਈ ਇੱਦਾਂ ਦਾ ਪ੍ਰੋਵੀਜ਼ਨ ਹੋਊਗਾ ਕਿ ਉਹ ਅਪੀਲ ਕਰਨ ਤੇ ਫਾਈਨਲ ਖੇਡਣ, ਤਾਂ ਅਸੀਂ ਸਾਰੇ ਸਾਰੇ ਫਾਈਨਲ ਇੰਜੋਏ ਕਰੀਏ।
ਰੈਫਰੀ ਨੂੰ ਇੱਕ ਵਾਰੀ ਰਿਵਿਊ ਕਰ ਲੈਣਾ ਚਾਹੀਦਾ, ਕਿਉਂਕਿ weight ਦੁਬਾਰਾ ਥੋੜ੍ਹੀ ਦੇਰ ਬਾਅਦ ਵੀ ਜੇਕਰ ਕੀਤਾ ਜਾਵੇ ਤਾਂ ਹੋ ਸਕਦਾ ਵੀ ਉਹਦਾ weight ਬਰਾਬਰ।
ਦੇਖੋ, ਹੁਣ ਇਸ ਗੇਮ ਦੇ ਜ਼ਿਆਦਾ ਰੂਲ ਮੈਨੂੰ ਨਹੀਂ ਪਤਾ, ਪਰ ਇਹ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਪਿਛਲੇ ਇੰਨੇ ਬਾਊਟ ਖੇਡ ਕੇ ਆ ਰਹੀ ਆ, ਉਹ ਸੇਮ weight ਦੇ ਵਿੱਚ ਆ ਰਹੀ ਆ। ਫਾਈਨਲ ਤੋਂ ਬਾਅਦ ਜਿਹੜਾ ਪਹਿਲਾਂ ਹੋਇਆ, ਉਹ 'ਚ ਕੁਛ ਨਾ ਕੁਛ ਰੂਲ ਜਿਹੜੇ ਫਲੈਕਸੀਬਲ ਹੋਣੇ ਚਾਹੀਦੇ ਆ ਕਿ ਸੇਮ ਈਵੈਂਟ ਆ, ਓਲੰਪਿਕ ਗੇਮਸ ਆ, ਸੇਮ ਲੜਕੀ ਆ, ਉਹ ਉਹੀ weight ਹੋ ਰਿਹਾ। ਜੇ ਸੌ ਗ੍ਰਾਮ ਉੱਤੇ ਥੱਲੇ ਜਿਹੜਾ ਹੋਇਆ ਉਹ, ਹਾਂ, ਇਹ ਜ਼ਰੂਰ ਹੈ ਕਿ ਇਨਕੁਆਇਰੀ ਦਾ ਜ਼ਰੂਰ ਵਿਸ਼ੇ ਆ, ਪਰ ਇਹ ਖੇਡਣ ਦੇ ਵਿੱਚ ਜਿਹੜੀ ਆ ਜਿਹੜਾ ਅਲਾਓ ਕਰਨਾ ਚਾਹੀਦਾ ਔਰ ਜਿਹੜੀ ਪੂਰੀ ਦੁਨੀਆ ਵੇਟ ਕਰ ਰਹੀ ਉਹਨਾਂ ਦੇ ਮੈਚ ਦਾ, ਇਹ ਦੇਖਣਾ ਚਾਹੀਦਾ।